ਤੇ ਜਿਹੜਾ ਤੁਸੀਂ ਇਹ ਪੁੰਨ ਵਾਲਾ ਕੰਮ ਕਰਦੇ ਹੋ, ਮੈਨੂੰ ਲੱਗਦਾ ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੋ ਸਕਦਾ।
ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ ਮਗਰੋਂ।
ਘੋੜੇਨਬ ਬਹੁਤ ਹੀ ਵਧਾਈ ਦਾ ਪਾਤਰ ਹੈ, ਜਿਹੜਾ ਕਿ ਹਰ ਸਾਲ ਸਾਡੀਆਂ ਕਿਸਾਨ, ਮਜ਼ਦੂਰ, ਗਰੀਬ ਜਿਹੜੀਆਂ ਲੋੜਵੰਦ ਕੁੜੀਆਂ ਦੇ ਵਿਆਹ ਕਰਦੇ।
ਤੁਹਾਡਾ ਵੀ ਇਹ ਨਗਰ ਘੋੜੇਨਬ ਆਪਣੇ ਹੀ ਨਗਰ ਦੇ ਵਰਗਾ ਲੱਗਦਾ, ਮੈਨੂੰ ਬਿਲਕੁਲ ਆਪਣਾਪਨ ਮਹਿਸੂਸ ਹੁੰਦਾ ਇੱਥੇ ਆ ਕੇ ਜੀ। ਸੋ ਸਾਰਾ ਹੀ ਤੁਹਾਡਾ।
ਲਓ ਜੀ, ਆਪਾਂ ਹੋ ਗਏ ਰੈਡੀ। ਆਪਾਂ ਚੱਲਦੇ ਹਾਂ ਜੀ ਆਪਣੇ ਮਿੱਤਰ ਕੋਲੇ, ਆਪਣੇ ਭਰਾ ਕੋਲੇ, ਕਾਲੇ ਕੋਲੇ। ਉਹਦਾ ਬਾਬਲੀ ਨੂੰ ਨਾਲ ਜਾ ਕੇ ਗਾਹਾਂ ਇੱਕ ਪ੍ਰੋਗਰਾਮ ਤੇ ਆਣਾ, ਉੱਥੇ ਮਿਲਦੇ ਹਾਂ। ਦੇਖਦੇ ਰਹੋ, ਪ੍ਰੋਗਰਾਮ ਤੁਹਾਨੂੰ ਦਿਖਾਉਣੇ ਹੈਗੇ ਉੱਥੇ ਕੀ ਪ੍ਰੋਗਰਾਮ ਆ। ਜੁੜੇ ਰਹੋ ਵੀਡੀਓ ਨਾਲ, ਫਿਰ ਪਤਾ ਲੱਗੂ। ਬਹੁਤ ਵਧੀਆ ਪ੍ਰੋਗਰਾਮ ਆ, ਤੁਸੀਂ ਵੀ ਕਹੋਗੇ ਬਹੁਤ ਵਧੀਆ ਕੰਮ ਕਰ ਰਿਹਾ ਰਮਨ। ਠੀਕ ਆ, ਓਕੇ। ਲਓ ਜੀ, ਗੱਡੀ ਦੇ ਟਾਇਰ ਪਵਾਏ ਸੀ ਆਪਾਂ ਨਵੇਂ, ਪਤਾ ਨਹੀਂ ਉਹਦੇ ਕਹਾਵਤ ਨਹੀਂ, ਪਤਾ ਨਹੀਂ ਕੌਣ ਮੱਥੇ ਲੱਗ ਗਿਆ, ਉਹੀ ਗੱਲ ਹੋ ਗਈ। ਲੈ ਵੀ ਪੈਂਚਰ ਹੋ ਗਿਆ, ਪਤਾ ਨਹੀਂ ਹਵਾ ਘੱਟ ਆ, ਬੰਦਰਾ ਦਾ ਪੈਂਚਰ ਹੀ ਆ, ਦੋ ਤਿੰਨ ਵਾਰ ਹਵਾ ਘੱਟ ਗਈ। ਦਿਖਾਉਣੇ ਨਿੱਕਾ ਜਿਹਾ ਹੋਇਆ, ਕਈ ਵਾਰ ਉਹ ਵੀ ਨਹੀਂ ਹੁੰਦਾ, ਨਹੀਂ ਔਖਾ ਹੋ ਜੂ ਭਾਈ। ਲਓ ਜੀ, ਚੱਲ ਪਿਆ ਆਪਾਂ ਭੀਖੀ ਵਾਲੀ ਨਹਿਰ ਦੇ ਨਾਲ ਨਾਲ। ਇੱਧਰ ਹੁੰਦਾ ਇੱਕ ਆਪਣਾ ਕਾਲਜ, ਦਿਖਾਉਣਾ ਤੁਹਾਨੂੰ। ਆਹ ਜਿਹੜਾ ਗਰਾਊਂਡ ਆ, ਇਹ ਆਪਣੇ ਕਾਲਜ ਦਾ, ਨੈਸ਼ਨਲ ਦਾ, ਭੀਖੀ ਨੈਸ਼ਨਲ ਕਾਲਜ। ਨਹਿਰ ਦੇ ਨਾਲ ਨਾਲ ਭਾਈ ਆਹ ਸਾਡਾ ਕਾਲਜ ਸੀਗਾ, ਉਹਦਾ ਬਿਲਡਿੰਗ ਦਾ ਮਾੜਾ ਮਾੜਾ ਫਰਕ ਪੈ ਗਿਆ। ਆ ਦੇਖੋ, ਇਹ ਕਾਲਜ, ਇੱਥੇ ਪੜ੍ਹੇ, ਇੱਥੇ ਬੈਠੇ ਰਹਿੰਦੇ ਪੜ੍ਹੇ ਜੇ ਜੇ ਬਈ ਠੀਕ ਆ, ਇੱਥੇ ਬੈਠੇ ਰਹਿੰਦੇ, ਚੌੜ ਕਰੀ ਜਾਂਦੇ ਆ। ਕਾਲਜ ਆ ਭਾਈ ਸਾਡਾ ਨੈਸ਼ਨਲ ਕਾਲਜ ਭੀਖੀ।
ਜਾਂ ਆਪਾਂ ਪੰਜ ਪੰਜ ਸੌ ਪੰਦਰਾਂ ਸੌ ਦੇ।
ਹਾਂਜੀ, ਲਓ ਜੀ, ਹੋਰ ਬਾਈ ਕਾਲੇ ਕਿਵੇਂ, ਠੀਕ ਆ? ਲਓ ਵੀ ਕਾਲਾ ਆ ਗਿਆ ਆਪਣਾ ਭਾਈ, ਬਬਲੀ, ਦੋਨੇ ਮਿਲ ਕੇ ਹੁਣ ਚੱਲਦੇ ਇਹਨਾਂ ਨਾਲ ਪ੍ਰੋਗਰਾਮ ਤੇ।
ਵਧੀਆ ਬਾਈ, ਵਧੀਆ ਐਨ ਜਮਾ।
ਤੁਹਾਨੂੰ ਦੱਸਦੇ ਆ, ਪ੍ਰੋਗਰਾਮ ਨਾਲ ਦੀ ਨਾਲ ਦੇਖੀਏ, ਜੁੜੇ ਰਹੋ। ਹਜੇ ਕਹਿੰਦੇ ਉਹ ਆ ਕਰਦੇ ਆ।
ਦੀਪ ਦੀਪੀ ਨੂੰ ਫੋਨ ਮਾਰ ਲਾ, ਕਹਿੰਦੇ ਕਿੱਧਰ ਕਿੱਧਰ ਦੀ ਆਈ ਹੈ।
ਹੋਰ ਬਬਲੀ ਕਿਵੇਂ, ਨਵੀਂ ਤਾਜੀ, ਨਵਾਂ ਪ੍ਰੋਜੈਕਟ ਕੋਈ?
ਬਸ ਵਧੀਆ। ਨਵਾਂ ਪ੍ਰੋਜੈਕਟ ਹੁਣ ਤੱਕ ਤਾਂ ਚੱਲ ਰਿਹਾ ਹੈਗਾ ਤੇ ਇੱਕ ਹੁਣ ਆਪਾਂ ਕਰ ਰਹੇ ਹਾਂ ਤਿਆਰ, ਬਸ ਜਲਦੀ।
ਹਾਂ, ਵਾਹਿਗੁਰੂ ਹੈ। ਅੱਛਾ
ਗਾਣਾ ਕਰਤਾ, ਹੁਣ ਆਪਾਂ ਕਰਾਂਗੇ ਮੂਵੀ।
ਅੱਛਾ, ਗਾਣਾ ਗਾਣਾ ਦੱਸ ਦੇ ਨਾਮ, ਆਪਾਂ ਬੰਦੇ ਸੁਣ ਲੈਣਗੇ ਆਪਣੇ।
ਗਾਣੇ ਦਾ ਨਾਮ ਆਪਣਾ ਹੈਗਾ ਸਰਟੀਫਾਈਡ ਅਮਲੀ।
ਹਾਂ, ਸਰਟੀਫਿਕੇਟ ਅਮਲੀ ਗੀਤ ਆ ਗਿਆ YouTube।
YouTube ਦੇ ਉੱਤੇ ਬਬਲੀ Dhaliwal search ਕਰਿਓ।
ਠੀਕ ਆ ਭਾਈ, ਬਬਲੀ ਧਾਲੀਵਾਲ ਸਰਚ ਕਰਕੇ ਜ਼ਰੂਰ ਸੁਣੋ ਆਪਣੇ ਮਿੱਤਰ ਦੇ। ਹੁਣ ਆਪਾਂ ਵੀਡੀਓ ਬਣਾਉਣੀ ਆ, ਹੁਣ ਵੀਡੀਓ ਬਣਾਉਣੀ ਆ।
ਹੈ ਵੀਡੀਓ
ਵੀਡੀਓ ਤਾਂ ਬਣ ਗਈ ਉਹਦੀ।
ਹਾਂ, ਨਹੀਂ ਗਾਣੇ ਦੀ ਤਾਂ ਹੋ ਗਈ, ਦੂਜੀ ਕਹਿੰਦੀ ਆ ਵੀ ਫਿਲਮ ਮੂਵੀ ਮੂਵੀ ਕਰਨੀ ਆ।
ਵੀਡੀਓ ਤਾਂ ਉਹਦਾ ਹੋ ਗਈ ਗਾਣੇ ਦੀ, ਹੁਣ ਫਿਲਮ ਦੀ, ਹੁਣ ਮੂਵੀ ਦੀ, ਮੂਵੀ ਹਾਂ
ਚੱਲ ਕਰਦੇ ਮੂਵੀ ਵਧੀਆ।
ਕਰਾਂਗੇ।
ਹੁਣ ਦੁਬਾਰੇ ਚਲਾਉਣਾ ਪ੍ਰੋਜੈਕਟ, ਡਿਊਟੀ ਕਰਕੇ ਤੂੰ ਬਿਜ਼ੀ ਹੋ ਗਿਆ ਜੀ। ਹਾਂ
ਹਾਂ, ਹੁਣ ਸ਼ੁਰੂ ਕਰਦੇ ਆਪਾਂ ਦੁਬਾਰਾ ਤੋਂ।
ਹਾਂ, ਚੱਲ ਮਿਲਦੇ ਆ। ਲਓ ਜੀ, ਅਸੀਂ ਆ ਕੇ ਬਹਿ ਗਏ ਆਪਣੇ ਮਿੱਤਰ ਦੇ ਘਰੇ। ਆਉਂਦਾ ਗਾ ਤਿਆਰ ਆਉਂਦਾ ਹੋ ਕੇ ਆਉਂਦਾ ਚੰਚਲ, ਚੰਚਲ ਆ ਉਹਦਾ ਨਾਮ ਹੈ ਵੀ ਚੰਚਲ ਹੈਗਾ ਹੈ, ਬੰਦਾ ਵੀ ਚੰਚਲ ਆ, ਨਾਮ ਵੀ ਚੰਚਲ ਆ, ਚੰਚਲ।
ਬੰਦਾ ਇਹ ਵੀ ਚੰਚਲ ਹੀ ਹੈ।
ਲਓ ਜੀ, ਸਾਡਾ ਮਿੱਤਰ ਆ ਚੰਚਲ ਤਿਆਰ ਹੋ ਗਿਆ।
ਲੇਟ ਕਰਾਉਣ ਦੇ ਵਿੱਚ ਲੇਟ ਕਰਾਉਣ ਦੇ ਵਿੱਚ
ਚੰਚਲ, ਹਾਂ, ਲੇਟ ਲੇਟ ਕਰਾਉਣ ਦੇ ਵਿੱਚ ਇਹਦਾ ਪੂਰਾ ਯੋਗਦਾਨ ਆ ਸਾਨੂੰ। ਕਿਉਂ ਬਾਬੂ?
ਹਾਂ।
ਚਾਹ ਪੀ ਕੇ ਵਿਹਲੇ ਹੋ ਗਏ, ਚਾਰ ਕੁ ਵਜੇ ਪਹੁੰਚੇ।
ਹਾਂ ਹਾਂ, ਖਾ ਪੀ ਕੇ ਵਿਹਲੇ ਬੈਠੇ ਆ, ਆਪ ਕਦੇ ਇੱਧਰ ਵਗਦਾ, ਕਦੇ ਇੱਧਰ ਵਗਦਾ।
ਫੋਨ ਕਰ
ਆ ਜਾ,
ਸਾਨੂੰ ਸਾਨੂੰ ਕਿ ਝੂਠ ਬੋਲ ਕੇ।
ਸਾਨੂੰ ਇਹਨੇ ਨਾਲ ਝੂਠ ਮਾਰ ਕੇ ਸੱਦ ਲਿਆ ਵੀ ਆ ਜਾਓ। ਆ ਦੇਖ ਦੇਖ, ਹੁਣ ਹਜੇ ਕੱਪੜੇ ਪਾ ਰਿਹਾ, ਬੂਟ ਦੇਖ। ਪਰ ਵਿਆਹ ਸੀ, ਚੱਲ ਇਹਦਾ ਪ੍ਰੋਬਲਮ ਸਮਝਦੇ, ਪਰ ਇਹਨੂੰ ਤਿਆਰ ਹੋਣਾ ਚਾਹੀਦਾ ਸੀ। ਕਿਉਂ ਬਈ ਐਂ ਕਿਉਂ ਕਰਿਆ?
ਬਾਈ ਮੈਂ ਜਾਣਾ ਨਹੀਂ ਸੀ ਤੁਹਾਡੇ ਨਾਲ, ਪਰ ਤੁਹਾਡੇ ਨਾਲ ਯਾਰੀ ਆ, ਕਹਿੰਦਾ ਵੀ ਵੀ ਚੱਲਣਾ, ਪਰ ਯਾਰੀ ਮੂਹਰੇ ਆਪਾਂ ਕਰਵਾਉਣਾ, ਠੀਕ ਹੈ।
ਤਾਂ ਜਾਣਾ ਪੈ ਗਿਆ। ਚੱਲ ਚੱਲ ਹੋ ਫਿਰ ਚੱਲ। ਉਵੇਂ ਨਾ ਕਰ ਗਿਆ ਜਿੱਥੇ ਜਾਣਾ ਸੀ ਅਸੀਂ। ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ। ਹੁਣ ਅਸੀਂ ਕਰਦੇ ਹਾਂ ਗੱਡੀਆਂ ਦੀ ਅਦਲਾ ਬਦਲੀ। ਉਹਦੇ ਵਾਲੀ ਗੱਡੀ ਕੱਢ ਲਈ, ਆਪਣਾ ਇਹ ਗੱਡੀ ਅੰਦਰ ਲਾਉਣੇ। ਉਹ ਕਹਿੰਦੇ ਵੀ ਇਹ ਡਾਊਨ ਮਾਡਲ, ਨਵਾਂ ਮਾਡਲ ਲੈ ਕੇ ਜਾਣਾ। ਭਾਈ ਨਵਾਂ ਲੈ ਜਾਓ, ਅੱਬਾ ਬੈਠਣੀ ਆ ਹੈ। ਉਹ ਐਂ ਲਾਤੀ ਗੱਡੀ ਵੀ ਉਹ ਡਾਊਨ ਮਾਡਲ ਆ ਤੇ ਨਵਾਂ ਮਾਡਲ, ਤਾਂ ਕਰਕੇ
ਇਹ ਕਹਿੰਦਾ ਵੱਧ ਭੱਜਦੀ ਐ। ਹਾਂ
ਇਹ ਵੱਧ ਵੱਧਦੀ ਆ। ਠੀਕ ਆ, ਇਧਰੋਂ ਪਿੱਛੇ ਓਏ। ਮੂਹਰੇ ਕੌਣ ਬੈਠੂ ਬਣਾ ਦੀ?
ਮੈਂ ਮੈਂ
ਕੌਣ ਕੌਣ? ਮੈਂ ਮੈਂ ਬੈਠੂ ਮੂਹਰੇ। ਲਓ ਜੀ ਮਿੱਤਰੋ, ਹੁਣ ਤੁਹਾਨੂੰ ਅਸੀਂ ਦੱਸ ਹੀ ਦਿੰਦੇ ਆ ਜਾ ਕਿੱਥੇ ਰਹੇ ਹਾਂ। ਬਾਈ ਜੀ ਚੰਚਲ, ਤੁਸੀਂ ਦੱਸੋ।
ਬਾਈ ਜੀ, ਆਪਾਂ ਜਾ ਰਹੇ ਹਾਂ ਮਾਤਾ ਗੁਜਰੀ ਕਲੱਬ ਘੋੜੇਨਬ, ਜੋ ਕਿ ਪੰਜ ਧੀਆਂ ਦੇ ਵਿਆਹ ਕਰ ਰਹੇ ਨੇ। ਸੋ ਅੱਜ ਦੋਸਤ ਆ ਗਏ, ਕਹਿੰਦੇ ਵੀ ਆਪਾਂ ਸ਼ਗਨ ਦੇ ਕੇ ਆਉਣਾ ਕੁੜੀਆਂ ਨੂੰ। ਨੌਜਵਾਨ ਮੁੰਡਿਆਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਇਹ। ਹਰ ਇੱਕ ਮੁੰਡੇ ਦੀ ਸੋਚ ਨੌਜਵਾਨ ਦੀ ਇਦਾਂ ਦੀ ਹੋਣੀ ਚਾਹੀਦੀ ਆ। ਉਹ ਆਪਾਂ ਦਾਨ ਪੁੰਨ ਬਹੁਤ ਜ਼ਿਆਦਾ ਕਰਦੇ ਆਂਗੇ, ਲੱਖਾਂ ਰੁਪਈਆ ਖਰਚਦੇ ਆ, ਲੰਗਰਾਂ ਤੇ ਲਾਉਣੇ ਆ, ਪਰ ਸਭ ਤੋਂ ਵੱਡਾ ਧਰਮ ਇਹੀ ਆ ਵੀ ਅੱਜ ਕਿਸੇ ਦੀ ਕੁੜੀ ਗਰੀਬ ਧੀ ਬਾਹਰ ਝੋਟਦੀ ਆ ਤੇ ਕਲੱਬ ਇੰਨੇ ਸ਼ੌਂਕ ਨਾਲ ਵਿਆਹ ਕਰਦਾ ਕਿ ਸਾਰਾ ਸਮਾਨ ਦਿੰਦਾ ਟੋਟਲ, ਜਿੰਨੇ ਸਾਡੇ ਯਾਰ ਦੋਸਤ ਨੇ ਇਸ ਕਲੱਬ ਨਾਲ ਜੁੜੇ ਹੋਏ ਨੇ।
ਹੂੰ ਆ ਬਾਹਰ ਚੁੱਟਦੀ ਆ। ਹਾਂ
ਸੋ ਜਾ ਕੇ ਹੁਣ ਆਪਾਂ ਦੇਖਦੇ ਹਾਂ, ਅੱਜ ਧੀਆਂ ਨੂੰ ਸ਼ਗਨ ਦਿੰਨੇ ਆ।
ਹਾਂ
ਚਲੋ ਬਹਾਨੇ ਨਾਲ ਯਾਰ ਮਿੱਤਰ ਆ ਗਏ, ਆਪਦਾ ਸੰਬੰਧ ਵੀ ਨਿਕਲ ਜੂਗਾ ਵੀ ਹਾਂ ਕੁੜੀਆਂ ਨੂੰ ਸ਼ਗਨ ਦੇ ਦਈਏ।
ਹਾਂ, ਵੱਡੀ ਗੱਲ ਤਾਂ ਇਹੀ ਆ।
ਸੋ ਅਸੀਂ ਸਾਰਿਆਂ ਨੇ ਰਾਏ ਕਰੀ ਆ ਵੀ ਇਕੱਠਾ ਸ਼ਗਨ ਇੱਕ ਥਾਵੇਂ ਆਪਾਂ ਦੇ ਦਈਏ। ਜਦੋਂ ਨੌਜਵਾਨ ਇੰਨਾ ਉਪਰਾਲਾ ਕਰ ਰਹੇ ਨੇ, ਆਪਾਂ ਨੂੰ ਸੱਦਾ ਪੱਤਰ ਆਇਆ ਤਾਂ ਜਾਣਾ ਚਾਹੀਦਾ।
ਹਾਂ, ਅਸੀਂ ਚੱਲ ਹੁਣ ਤੁਸੀਂ ਐ
ਆਪਾਂ ਨੂੰ ਵੀ ਯੋਗਦਾਨ।
ਸੋ ਜਿੰਨਾ ਵੀਰਾਂ ਨੂੰ ਵੀ ਸੱਦਾ ਪੱਤਰ ਆਇਆਗਾ ਤਾਂ ਸਾਰਿਆਂ ਨੂੰ ਉੱਥੇ ਪਹੁੰਚਣ ਲਈ ਬੇਨਤੀ ਕਰਦੇ ਆ ਕਿ ਜਰੂਰ ਪਹੁੰਚੋ ਉੱਥੇ, ਧੀਆਂ ਨੂੰ ਆਸ਼ੀਰਵਾਦ ਦਿਓ।
ਮੰਨੋ ਓਕੇ ਆ। ਹਾਂ, ਤੇ ਹੁਣ ਬੇਨਤੀ ਐ ਮੰਨ ਲਾ ਵੀ ਸਾਡਾ ਜ਼ਿਲ੍ਹਾ ਮਾਨਸਾ ਤੋਂ ਅਸੀਂ ਜਾ ਰਹੇ ਹਾਂ ਸੰਗਰੂਰ, ਐਂਡ ਤੋਂ ਚੱਲਿਆ ਸੀ, ਐਂਡ ਤੇ ਜਾਵਾਂਗੇ ਤਾਂ ਜਾਵਾਂਗੇ।
ਹਾਂਜੀ।
ਉਹ ਮਿੱਤਰਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ, ਉਹਨਾਂ ਦੇ ਇਹ ਪੁੰਨ ਦੇ ਕੰਮ 'ਚ ਅਸੀਂ ਵੀ ਹਿੱਸੇਦਾਰ ਬਣਦੇ ਆ। ਤਿਲ ਫੁੱਲ ਜਿਹੜਾ ਹੈਗਾ ਅਸੀਂ ਦੇ ਕੇ ਆਵਾਂਗੇ, ਉੱਥੇ ਪਹੁੰਚ ਰਹੇ ਹਾਂ ਤੀਆਂ ਦੇ ਵਿਆਹ 'ਚ, ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ। ਠੀਕ ਹੈ ਬਾਈ?
ਠੀਕ ਹੈ ਜੀ।
ਹੋਰ ਬਾਬੜੀ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਬਾਈ ਘੋੜੇਨਬ ਸਪੋਰਟਸ ਕਲੱਬ ਨੇ ਤੇ ਬਾਈ ਬਿੱਲੇ ਹੋਰੀ, ਦੀਪੀ ਹੋਰੀ, ਸਾਰੇ ਬਹੁਤ ਵਧੀਆ ਕਰ ਰਹੇ ਨੇ ਹਨਾ, ਵਧਾਈ ਦੇ ਪਾਤਰ ਨੇ।
ਹਾਂ
ਚਲੋ ਆਪਾਂ ਵੀ ਆਪਣਾ ਯੋਗਦਾਨ ਪਾਉਣ ਚੱਲਿਆਂਗੇ ਬਾਈਆਂ ਦੇ ਸੱਦੇ ਤੇ, ਤੇ ਬਾਕੀ ਉੱਥੇ ਜਾ ਕੇ ਦੱਸਦੇ ਆ ਤੁਹਾਨੂੰ।
ਹਾਂ ਜੀ, ਜੁੜੇ ਰਹੋ। ਠੀਕ ਆ, ਓਕੇ ਬਾਈ ਜੀ। ਲਓ ਜੀ, ਪਹੁੰਚ ਚੁੱਕੇ ਆ।
ਆ ਮਗਰਲਾ ਪੋਸਟਰ ਦਿਖਾ ਦੀ ਗੱਡੀ ਵਾਲਾ।
ਪਿੰਡ ਹੈਗਾ ਇਹ ਪਿੰਡ ਆ ਘੋੜਾ ਨਾਮ। ਇੱਥੇ ਪਹੁੰਚ ਕੇ ਇੱਥੇ ਮੇਰੇ ਮਿੱਤਰਾਂ ਨੇ, ਯਾਰ ਦੋਸਤਾਂ ਨੇ ਵਿਆਹ ਕਰਾਇਆ ਕੁੜੀਆਂ ਦਾ, ਜ਼ਰੂਰਤਮੰਦ ਕੁੜੀਆਂ ਦਾ। ਉੱਥੇ ਆਏ ਆ ਭਾਈ ਅੱਜ ਮਿੱਤਰਾਂ ਨਾਲ।
ਉਸੇ ਨੂੰ ਕੱਢਦਾ
ਲਓ ਭਾਈ, ਪਹੁੰਚ ਚੁੱਕੇ ਆ। ਲਓ ਜੀ, ਪਹੁੰਚ ਚੁੱਕੇ ਆ ਇਹ ਕੁੜੀਆਂ ਦੇ ਵਿਆਹ 'ਚ। ਦੇਖੋ, ਪ੍ਰੋਗਰਾਮ ਬਹੁਤ ਵਧੀਆ ਕਰਿਆ ਬਾਈ ਹੋਰਾਂ ਨੇ।
ਬਹੁਤ ਤਗੜਾ ਪ੍ਰੋਗਰਾਮ ਬਾਈ। ਲਓ ਜੀ, ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਬਾਈਆਂ ਨੇ ਖਾਣ ਪੀਣ ਦਾ। ਕੋਈ ਨਾਰਮਲੀ ਵਧੀਆ ਬਰਾਤਾਂ ਬਰੂਤਾਂ ਆਈਆਂ ਨੇ, ਖਾਣ ਪੀਣ ਦਾ ਸਾਰਾ ਕੁਝ ਓਕੇ ਆ ਬਾਈ। ਉਹ ਬਾਈ ਜੀ ਆਉਂਦੇ ਨੇ ਸਾਰੇ, ਦੇਖੋ ਇਹ ਪਹਿਲਾਂ ਕਰਾਏ ਹੋਏ ਨੇ ਬਾਈਆਂ ਨੇ, ਉਹਨਾਂ ਦੀ ਫੋਟੋ ਨੇ। ਲਓ ਬਾਈਆਂ ਨੇ ਪੂਰਾ ਵਧੀਆ ਖਾਣ ਪੀਣ ਦਾ ਪ੍ਰੋਗਰਾਮ ਮਿੱਤਰਾਂ ਯਾਰ ਮਿੱਤਰਾਂ ਨੇ। ਲਓ ਜੀ, ਆਨੰਦ ਕਾਰਜ ਉਹਦਾ ਸਾਈਡ ਤੇ ਮਰਿਆਦਾ ਦਾ ਪੂਰਾ ਉਹ ਹੈਗਾ। ਇੱਧਰ ਐਲਈਡੀ ਲਾ ਕੇ ਆਨੰਦ ਕਾਰਜ ਦੇਖੀ ਜਾਂਦੇ, ਆਨੰਦ ਕਾਰਜ ਹੋਰ ਕਿਤੇ ਹੋ ਰਿਹਾ। ਪੂਰਾ ਇਕੱਠ ਵੱਠ ਹੈਗਾ। ਜ਼ਰੂਰਤਮੰਦ ਕੁੜੀਆਂ ਦੀ ਮੈਰਿਜ ਕਰੀ ਆ ਬਾਈ ਬਿੱਲੇ ਹੋਰਾਂ ਨੇ ਤੇ ਬਾਈ ਦੀਪੀ ਹੋਰਾਂ ਨੇ। ਪਹੁੰਚੇ ਉਹਨਾਂ ਦੇ ਸੱਦੇ ਤੇ, ਇੱਕ ਤੁਹਾਡੇ ਸੱਦੇ ਤੇ ਅਸੀਂ ਵੀ ਪਹੁੰਚੇ ਹਾਂ। ਦੇਖੋ ਬਾਈ, ਇਹ ਜਿਹੜਾ ਪੰਜ ਕੁੜੀਆਂ ਦੀ ਮੈਰਿਜ ਹੋਈ ਉਹਨਾਂ ਦਾ ਸਮਾਨ ਦਿੱਤਾ ਬਾਈ ਕਲੱਬ ਕਲੱਬ ਵੱਲੋਂ।
ਜਿਵੇਂ ਤੁਹਾਨੂੰ ਪਤਾ ਹੈ, ਗੁਰੂ ਫੇਰੇ ਉਸ ਤੋਂ ਬਾਅਦ ਨਿਕਾਹ,
ਬਹੁਤ ਵਧੀਆ ਸਮਾਨ ਦਿੱਤਾ, ਕੁਆਲਿਟੀ ਵਧੀਆ ਹੈਗੀ। ਲਓ ਜੀ,
ਆਨੰਦ ਕਾਰਜ ਹੁੰਦੇ ਹਨ।
ਆਨੰਦ ਕਾਰਜ ਹੋ ਚੁੱਕਿਆ ਇੱਧਰੋਂ।
ਗੁਰਸਿੱਖ ਦੇ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਹੀ ਦੇਗ ਸੁਣ ਕੇ ਅੰਮ੍ਰਿਤ ਪੀਤਾ, ਤਿੰਨਾਂ ਪਿਆਰਿਆਂ ਤੇ ਚਰਨ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤੁ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਨਿਆਂ ਨਾਲ ਚੜਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ, ਵਾਹਿਗੁਰੂ ਵਾਹਿਗੁਰੂ।
ਲਓ ਜੀ, ਇੱਥੇ ਬੀਬੀ ਰਜਿੰਦਰ ਕੌਰ ਭੱਠਲ ਦਾ ਬੇਟਾ ਰਾਹੁਲ ਪਹੁੰਚਿਆ ਤੇ ਭੈਣ ਜੋਤ ਕੌਰ ਲੱਭੀ ਵੀ ਪਹੁੰਚੇ ਨੇ। ਬਹੁਤ ਵਧੀਆ ਦੀਪੀ ਹੋਰਾਂ ਨੇ ਵਿਆਹ ਕਰਾਇਆ ਤੇ ਬਿੱਲੇ ਹੋਰੇ ਬਾਈਆਂ ਨੇ। ਮਹਾਨ ਹਸਤੀਆਂ ਹੋਰ ਵੀ ਆਈਆਂ ਨੇ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਇਹ ਬਾਈ ਜੀ ਪਹੁੰਚੇ ਨੇ ਹੁਣ। ਲਓ ਜੀ, ਸਾਡਾ ਗਾਇਕ ਬਬਲੀ ਧਾਲੀਵਾਲ ਖੜਾ ਤੇ ਨਾਲ ਬਾਈ ਕੁਲਦੀਪ ਰਸੀਲਾ ਜੀ ਪਹੁੰਚੇ ਨੇ ਭੈਣਾਂ ਦੇ ਵਿਆਹ ਤੇ ਜੀ। ਲਓ ਜੀ, ਖਾਲਸਾ ਫੌਜਾਂ ਪਹੁੰਚ ਚੁੱਕੀਆਂ ਨੇ। ਨਿਹੰਗ ਸਿੰਘ ਬਾਬਾ ਜੀ, ਇਹਨਾਂ ਨੇ ਵੀ ਹਾਜ਼ਰੀ ਲਵਾਈ ਆ। ਲਓ ਜੀ, ਬਾਈ ਭਾਨਾ ਵੀ ਆ ਗਿਆ।
ਕੱਲੇ ਆਏ ਹੋਏ ਆਜੋ, ਗੱਲਾਂ ਬਾਤਾਂ ਕਰਦੇ ਹਾਂ ਆਪਾਂ।
ਹਾਂ, ਠੀਕ ਠਾਕ ਜੀ ਜਮਾ। ਆ ਜਾ, ਆ ਜਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀ ਉਦਾਹਰਨ ਹੈ ਇਹ ਜੋ ਮੈਂ ਸਾਡੇ ਨੌਜਵਾਨ ਭਰਾਵਾਂ ਨੂੰ ਲਗਾਤਾਰ ਕਰਦੇ ਦੇਖਦਾ ਆ ਰਿਹਾ ਕਿ ਸਾਡੀ ਨੌਜਵਾਨੀ, ਸਾਡਾ ਯੂਥ ਜੇ ਸਹੀ ਰਾਹ ਚੱਲੇ ਤਾਂ ਕੀ ਕੀ ਕਰ ਸਕਦਾ ਹੈ, ਕਿਉਂਕਿ ਇਹੀ ਨੌਜਵਾਨੀ ਹੈ ਜਿਹੜੀ ਇਤਿਹਾਸ ਤੋਂ ਚੱਕ ਕੇ ਦੇਖ ਲਓ, ਜੇ ਕਦੇ ਕ੍ਰਾਂਤੀਆਂ ਲਿਆਂਦੀਆਂ, ਬਦਲਾਅ ਲਿਆਂਦਾ, ਮੋੜ ਲਿਆਂਦਾ, ਤਾਂ ਉਹਦੇ ਵਿੱਚ ਜਦੋਂ ਸਾਡੇ ਨੌਜਵਾਨ ਯੋਧੇ ਬਣ ਕੇ ਨਿਕਲੇ ਉਦੋਂ ਹੀ ਆਇਆ। ਤੇ ਉਸੇ ਤਰੀਕੇ ਨਾਲ ਜਿਹੜਾ ਪੰਜਾਬ ਜਿਹਦੀ ਨੌਜਵਾਨੀ ਨੂੰ ਅੱਜ ਕਦੇ ਨਸ਼ਿਆਂ ਦੇ ਨਾਮ ਤੇ ਬਦਨਾਮ ਕਰਿਆ ਜਾਂਦਾ ਹੈ, ਕਦੇ ਗੈਂਗਸਟਰਾਂ ਦੇ ਨਾਮ ਤੇ ਬਦਨਾਮ ਕਰਿਆ ਜਾਂਦਾ ਹੈ, ਕਦੇ ਕਿਸੇ ਹੋਰ ਚੀਜ਼ ਤੇ, ਉੱਥੇ ਉਦਾਹਰਨ ਹੈ ਵੀ ਉਸੇ ਸਾਡੇ ਪੰਜਾਬ ਦੇ ਆ ਨੌਜਵਾਨ ਵੀ ਨੇ ਜਿਹੜੇ ਕਹਿੰਦੇ ਅਸੀਂ ਕਿਸੇ ਗਲਤ ਚੀਜ਼ ਕਰਕੇ ਮਸ਼ਹੂਰ ਨਹੀਂ ਹੋਣਾ, ਅਸੀਂ ਮਸ਼ਹੂਰ ਹੋਣਾ ਵੀ ਅਸੀਂ ਆਪਣੀਆਂ ਉਹਨਾਂ ਭੈਣਾਂ ਦੇ ਜਿਨ੍ਹਾਂ ਦੇ ਵਿੱਚ ਕੋਈ ਫਾਈਨੈਂਸ਼ੀਅਲ ਤੌਰ ਤੇ, ਪੈਸੇ ਤੌਰ ਤੇ ਕਮੀ ਪੇਸ਼ੀ ਪਰਿਵਾਰ ਨੂੰ ਹੈ, ਤਾਂ ਉੱਥੇ ਅਸੀਂ ਉਹਨਾਂ ਦੇ ਭਰਾ ਦਾ ਫਰਜ਼ ਨਿਭਾਉਣ ਦੇ ਰੂਪ ਵਿੱਚ ਮਸ਼ਹੂਰ ਹੋਣਾ। ਜਦੋਂ ਇਹ ਨੌਜਵਾਨੀ ਅੱਗੇ ਵਧੀ ਹੈ ਤਾਂ ਅੱਜ ਸਾਰਾ ਸੰਗਤ, ਸਾਰਾ ਏਰੀਆ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਆ ਰਿਹਾ ਤੇ ਹਰ ਸਾਲ, ਸਾਲ ਪਰ ਸਾਲ ਇਹ ਸਾਥੀ ਸਾਡਾ ਇਹ ਪ੍ਰੋਗਰਾਮ ਕਰਦੇ ਆ ਰਹੇ।
ਲਓ ਜੀ, ਇੱਥੇ ਬਾਈ ਕੁਲਦੀਪ ਰਸੀਲੇ ਦਾ ਮਾਣ ਸਨਮਾਨ ਕਰ ਰਹੇ ਨੇ ਕਲੱਬ ਵਾਲੇ ਬਾਈ ਵੱਲੋਂ। ਇਹ ਪਿੰਡ ਵਾਲਿਆਂ ਤੇ ਕਲੱਬ ਵੱਲੋਂ ਮਾਣ ਸਨਮਾਨ ਕਰਿਆ ਬਾਈ ਦਾ।
ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋੜਵੰਦ ਪੰਜ ਭੈਣਾਂ ਦੇ ਵਿਆਹ ਕੀਤੇ ਆ। ਬਹੁਤ ਕਿਰਪਾ ਬਾਈ ਹੋਣਾ ਤੇ ਪੂਰੇ ਕਲੱਬ ਤੇ ਬਹੁਤ ਜ਼ਿਆਦਾ ਕਿਰਪਾ, ਕਿਉਂਕਿ ਜਿਹੜੀ ਇਹ ਸੇਵਾ ਕੀ ਬਹੁਤ ਵੱਡੀ ਸੇਵਾ, ਕਿਉਂਕਿ ਸਾਡੇ ਤੋਂ ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਬਹੁਤ ਆ, ਆਪਦੇ ਘਰਾਂ ਦੇ ਲੂਣ ਮਿਰਚ ਵਾਲੇ ਡੱਬੇ ਨਹੀਂ ਲੋਟ ਆਉਂਦੇ, ਤੇ ਐਡੇ ਵੱਡਾ ਜਿਹੜਾ ਉਪਰਾਲਾ ਕੀਤਾ, ਵਧਾਈ ਦੇ ਪਾਤਰ ਆ। ਇੱਕ ਤਾੜੀ ਲਾਓ ਕਲੱਬ ਦੇ ਨਾਂ ਦੀ ਖੁੱਲ ਕੇ। ਬਹੁਤ ਬਹੁਤ ਮੁਬਾਰਕਾਂ ਜਿੰਨੇ ਵੀ ਪਰਿਵਾਰ ਅੱਜ ਇੱਥੇ ਆਏ ਨੇ, ਇਕਜੁੱਟ ਹੋਏ ਨੇ, ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ, ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੱਲ ਤੋਰੀਏ ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ, ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ, ਹੋ ਮਾਣ ਨਹੀਂ ਕਰੀਦਾ ਮਿਲੀ ਚੰਗੀ ਰੋਟੀ ਦਾ, ਰੋਲ ਦੇ ਗਰੀਬੀ ਇੱਥੇ ਬੰਦਾ ਚੋਟੀ ਦਾ, ਨਾਲੇ ਮੰਗ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ ਜੀ, ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਨਾਲੇ ਕੱਫਣ ਦੇ ਜੇਬ ਲਗਵਾਈ ਨਹੀਂ ਜਾਂਦੀ ਜੀ, ਕੱਫਣ ਦੇ ਜੇਬ ਲਗਵਾਈ ਨਹੀਂ ਜਾਂਦੀ।
ਲਓ ਜੀ, ਆ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੇ ਵਿਆਹ ਹੋਏ ਨੇ। ਪੰਜ ਭੈਣਾਂ ਦਾ ਵਿਆਹ ਕਰਿਆ ਸੀ ਤੇ ਸ਼ਗਨ ਦਾ ਰਸਮ ਚੱਲ ਰਹੀ ਹੈ। ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ।
ਫਤਿਹ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਚੜਿਆ ਕਿ ਮੈਨੂੰ ਤੁਹਾਡੇ ਨਗਰ ਖੇੜੇ ਦੇ ਦਰਸ਼ਨ ਕਰਨ ਨੂੰ ਮਿਲੇ। ਮੈਂ ਪਿਛਲੇ ਵਾਰ ਵੀ ਜਦੋਂ ਤੁਸੀਂ ਇਹ ਸਮੂਹਿਕ ਵਿਆਹ ਦਾ ਪ੍ਰੋਗਰਾਮ ਕੀਤਾ ਸੀ, ਮੈਨੂੰ ਉਦੋਂ ਵੀ ਤੁਹਾਡੇ ਪਿੰਡ ਦੇ ਪ੍ਰਬੰਧਕਾਂ ਨੇ ਮਾਤਾ ਗੁਜਰੀ ਜੀ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਮੈਂਬਰਾਂ ਵੱਲੋਂ ਇੱਥੇ ਬੁਲਾਇਆ ਗਿਆ ਸੀ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਸਾਰੇ ਜਾਣੇ ਇੰਨਾ ਮਾਣ ਸਤਿਕਾਰ ਦਿੰਦੇ ਹੋ ਤੇ ਮੈਨੂੰ ਤੁਹਾਡਾ ਵੀ ਇਹ ਨਗਰ ਘੋੜੇ ਨਾਲ।
ਜੇ ਕਰੂੰਗਾ ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ਿਓ। ਮੇਰੀ ਛੋਟੀ ਭੈਣ ਨਵਜੋਤ ਕੌਰ ਪਹੁੰਚੀ, ਇਹਨਾਂ ਦਾ ਵੀ ਧੰਨਵਾਦ। ਧੰਨਵਾਦ ਕਰਦਾ ਮੈਂ ਸਾਡੇ ਨੌਜਵਾਨਾਂ ਦਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਇਹ ਕਾਰਜ ਕਰਨ ਲਈ ਲੱਗੇ ਹੋਏ ਨੇਗੇ। ਤਿੰਨ ਸਾਲ ਤਾਂ ਮੈਨੂੰ ਇੱਥੇ ਆਉਂਦਿਆਂ ਨੂੰ ਹੋ ਗਏ, ਕਿਉਂਕਿ ਸਭ ਤੋਂ ਵੱਡੀ ਜਿਹੜੀ ਖਾਸ ਗੱਲ ਇਹ ਹੈ ਕਿ ਦੋ ਢਾਈ ਸੌ ਨੌਜਵਾਨ ਇਕੱਠਾ, ਦੋ ਢਾਈ ਸੌ ਨੌਜਵਾਨ ਦਾ ਇਕੱਠੇ ਹੋਣਾ, ਅੱਜ ਦੀ ਘੜੀ ਦੇ ਵਿੱਚ ਪਿੰਡ ਦੀ ਏਕਤਾ ਹੋਣੀ ਬੜੀ ਮੁਸ਼ਕਲ ਦੀ ਗੱਲ ਹੈ, ਕਿਉਂਕਿ ਹਰ ਇੱਕ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਲੀਡਰਾਂ ਨੇ, ਰਾਜਨੀਤਿਕ ਬੰਦਿਆਂ ਨੇ ਜਿਹੜੇ ਪਵਾੜੇ ਪਵਾਤੇ। ਇਸ ਕਰਕੇ ਘੋੜੇ ਨਾਮ ਬਹੁਤ ਹੀ ਵਧਾਈ ਦਾ ਪਾਤਰ ਹੈ, ਜਿਹੜਾ ਕਿ ਹਰ ਸਾਲ ਸਾਡੀਆਂ ਕਿਸਾਨ, ਮਜ਼ਦੂਰ, ਗਰੀਬ ਜਿਹੜੀਆਂ ਲੋੜਵੰਦ ਕੁੜੀਆਂ ਦੇ ਵਿਆਹ ਕਰਦਾ ਹੈ। ਕਿਉਂਕਿ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਕਰਦੇ ਹੁੰਦੇ ਆ ਵੀ ਜੇ ਕਿਸੇ ਜ਼ਿਮੀਂਦਾਰ ਦੇ ਘਰੇ ਕੋਈ ਚੰਗਾ ਚੁੱਲ੍ਹਾ ਬਲਦਾ, ਆਪਾਂ ਆਪਣੇ ਮਜ਼ਦੂਰ ਭਰਾ ਭਰਾ ਦੀ ਬਾਂਹ ਫੜੀਏ, ਕਿਉਂਕਿ ਜਾਤਾਂ ਪਾਤਾਂ ਦੇ ਨਾਮ ਤੇ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਧੜੇਬੰਦੀਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਪਾੜ ਗਏ। ਸਾਨੂੰ ਹੱਕ ਬਣਦਾ ਹਰ ਇੱਕ ਜ਼ਿਮੀਂਦਾਰ ਨੂੰ ਕਿ ਮਜ਼ਦੂਰ ਸਾਡਾ ਆਪਣਾ ਹੀ ਭਰਾ ਹੈ, ਆਪਣਾ ਹੀ ਸਾਡਾ ਖੂਨ ਆ, ਮਾਸ ਦਾ ਰਿਸ਼ਤਾ। ਅਸੀਂ ਜਿੰਨੇ ਵੀ ਕਿਸੇ ਕਿਸੇ ਭਰਾ ਨੂੰ ਕੋਈ ਕਿਸੇ ਧੀ ਦਾ ਕਾਰਜ ਹੈ ਜਾਂ ਕਿਸੇ ਘਰ ਦੇ ਵਿੱਚ ਬਿਮਾਰੀ ਹੈ, ਫੜ ਲਏ ਗਰੀਬ, ਬਹੁਤ ਵੱਡੀ ਪ੍ਰਾਪਤੀ ਹੈ। ਮੈਂ ਤੁਹਾਡੇ ਸਾਰੇ ਹੀ ਮਾਤਾ ਗੁਜਰੀ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੌਜਵਾਨਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ। ਸਾਰੇ ਹੀ ਇੱਥੇ ਬਹੁਤ ਸਾਰੇ ਭਰਾ ਸਾਡੇ ਪਹੁੰਚੇ ਨੇ ਕਿ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਪਹੁੰਚੇ ਨੇ, ਕਿ ਇਹਨਾਂ ਨੌਜਵਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚੰਗਾ ਸਮਾਨ ਦਿੱਤਾ, ਬਹੁਤ ਸੋਹਣਾ ਸਮਾਨ ਦਿੱਤਾ। ਜਿਸ ਤਰ੍ਹਾਂ ਇੱਕ ਆਮ ਕਿਸਾਨ ਮਜ਼ਦੂਰ ਵਿਚਾਰਾ ਖਰੀਦਣ ਲਈ ਬੜੀਆਂ ਮੁਸ਼ਕਲ ਆਉਂਦੀ ਨੇ, ਸਾਰਾ ਸਮਾਨ ਇਹਨਾਂ ਭਰਾਵਾਂ ਵੱਲੋਂ ਦਿੱਤਾ ਗਿਆ। ਸਭ ਤੋਂ ਵੱਡਾ ਦਾਨ ਕੰਨਿਆ ਦਾ ਦਾਨ ਹੁੰਦਾ। ਸਾਡੀਆਂ ਧੀਆਂ ਭੈਣਾਂ, ਜਦੋਂ ਕਿਸੇ ਘਰ ਦੇ ਵਿੱਚ ਵਿਆਹ ਹੁੰਦਾ, ਮੈਂ ਆਪਣੀਆਂ ਦੋ ਭੈਣਾਂ ਦੇ ਵਿਆਹ ਕੀਤੇ ਸੀਗੇ। ਜਦੋਂ ਮੇਰਾ ਮਾੜਾ ਸਮਾਂ ਸੀਗਾ ਨਾ, ਸਾਡੇ ਵੀ ਟਿੱਬਿਆਂ ਵਾਲੀ ਜ਼ਮੀਨ ਸੀਗੀ, ਬੜੇ ਮਾੜੇ ਹਾਲਾਤ ਸੀਗੇ, ਮੈਨੂੰ ਪਤਾ ਸੀਗਾ ਮੈਂ ਕਿਵੇਂ ਭੈਣਾਂ ਦੇ ਵਿਆਹ ਕੀਤੇ ਨੇਗੇ। ਸਭ ਤੋਂ ਵੱਡਾ ਔਖਾ ਹੁੰਦਾ ਕਾਰਜ ਕਰਨਾ। ਮੇਰੇ ਉੱਪਰ ਜ਼ਿੰਮੇਵਾਰੀ ਵੱਡੀ ਸੀਗੀ। ਮੈਂ ਛੋਟਾ ਬੇਸ਼ੱਕ ਮੇਰੀਆਂ ਭੈਣਾਂ ਤੋਂ, ਮੈਂ ਜ਼ਿੰਮੇਵਾਰੀ ਨਿਭਾਈ ਆ, ਪਰ ਮੈਨੂੰ ਹੀ ਪਤਾ ਸੀਗਾ। ਇਸ ਕਰਕੇ ਜਿਹੜੀ ਤੁਸੀਂ ਜ਼ਿੰਮੇਵਾਰੀ ਸਾਰੇ ਨੌਜਵਾਨਾਂ ਨੇ ਨਿਭਾਈ, ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ। ਸਾਰੇ ਪਿੰਡਾਂ ਦੇ ਵਿੱਚ ਇਹ ਰੀਤ ਚੱਲ ਚੁੱਕੀ ਹੈ ਵੀ ਜਿਹਨੂੰ ਵੀ ਕਿਤੇ ਹੁਣ ਆਪੋ ਆਪਣੇ ਪਿੰਡਾਂ ਦੇ ਵਿੱਚ ਵਿਆਹ ਕੀਤੇ ਜਾ ਰਹੇ ਨੇ, ਇੱਥੋਂ ਹੀ ਸ਼ੁਰੂਆਤ ਹੋਈ ਆ, ਬਹੁਤ ਚੰਗੀ ਗੱਲ ਹੈ। ਮੇਰੀ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਹੈ, ਮੈਂ ਆਪਣੇ ਪਿੰਡ ਦੇ ਵਿੱਚ ਜਾਤੀ ਪਾਤੀ ਨੂੰ ਪੂਰਾ ਖਤਮ ਕਰਨ ਤੇ ਤੁਲਿਆ ਹੋਇਆ, ਕਿਉਂਕਿ ਜਿਹੜੇ ਗੁਰੂ ਘਰ ਪਿੰਡਾਂ ਦੇ ਵਿੱਚ ਦੋ ਦੋ ਬਣ ਕੇ, ਮੇਰੇ ਪਿੰਡ ਦੇ ਵਿੱਚ ਤਿੰਨ ਗੁਰੂ ਘਰ ਨੇਗੇ। ਮੈਂ ਹਮੇਸ਼ਾ ਵੇਲੇ ਸਾਡੇ ਰਵਿਦਾਸ ਭਗਤ ਗੁਰੂ ਘਰ ਦੇ ਵਿੱਚ ਹੁੰਨਾ, ਕਿਉਂਕਿ ਬਾਣੀ ਨੂੰ ਅਲੱਗ ਕਰਨ ਦੀਆਂ ਗੱਲਾਂ, ਗੁਰੂ ਘਰਾਂ ਨੂੰ ਵੰਡਣ ਦੀਆਂ ਗੱਲਾਂ, ਮੈਂ ਬੇਨਤੀ ਕਰਦਾ ਵੀ ਉਹ ਜਿਹੜੀ ਕਿ ਮੈਂ ਜਾਤੀ ਪਾਤੀ ਨੂੰ ਖਤਮ ਕਰਨ ਤੇ ਆਪਣੇ ਪਿੰਡ ਦੇ ਵਿੱਚ ਪੂਰਾ ਜ਼ੋਰ ਲਾ ਰਿਹਾ। ਪਿੰਡ ਦੇ ਵਿੱਚ ਨਹੀਂ ਪੂਰੇ ਰੱਖੀਏ, ਅਸੀਂ ਆਪਣਾ ਆਪ ਸਵਾਰੀਏ, ਪਹਿਲਾਂ ਆਪ ਸੁਧਰੀਏ, ਆਪ ਜਿਹੜੇ ਔਗਣ ਉਹ ਦੂਰ ਕਰੀਏ, ਆਪਣੀ ਸਰਕਾਰਾਂ ਸੁਧਰ ਜਾਣਗੀਆਂ। ਸਾਰੇ ਹੀ ਘੋੜੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਨੌਜਵਾਨਾਂ ਦਾ। ਜਿੱਥੇ ਵੀ ਕਿਤੇ ਸਾਨੂੰ ਹਾਕ ਮਾਰਨਗੇ ਅਸੀਂ ਹਾਜ਼ਰ ਹਾਂ, ਕਿਸੇ ਵੀ ਪ੍ਰੋਗਰਾਮ 'ਚ ਸਾਡੀ ਡਿਊਟੀ ਲਾਉਣਗੇ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਹੀ ਨੌਜਵਾਨਾਂ ਦਾ, ਮਾਤਾ ਗੁਜਰੀ ਕਲੱਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਮੈਂ ਆਪਦੇ ਸਾਥੀ ਇਸ ਕਲੱਬ ਦੇ ਜੋ ਮੇਰੇ ਆਲੇ ਦੁਆਲੇ ਖੜੇ ਨੇ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਹਮੇਸ਼ਾ ਤੁਸੀਂ ਆਪਦੇ ਇਸ ਭਰਾ ਨੂੰ ਇੰਨਾ ਮਾਣ ਤੇ ਸਤਿਕਾਰ ਬਖਸ਼ਦੇ ਹੋ। ਤੇ ਜਿਹੜਾ ਤੁਸੀਂ ਇਹ ਪੁੰਨ ਵਾਲਾ ਕੰਮ ਕਰਦੇ ਹੋ, ਮੈਨੂੰ ਲੱਗਦਾ ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੋ ਸਕਦਾ। ਆ ਜਿਹੜੀਆਂ ਰੌਣਕਾਂ ਲਾਉਣੇ ਹੋ ਤੁਸੀਂ ਆਪਦੇ ਪਿੰਡ 'ਚ ਕੱਲੇ ਕੱਲੇ, ਮੈਨੂੰ ਲੱਗਦਾ ਪੰਜਾਬ ਦੇ ਹਰੇਕ ਨੌਜਵਾਨ ਨੂੰ ਇਹਦੇ ਤੋਂ ਸੇਧ ਲੈਣੀ ਚਾਹੀਦੀ ਆ, ਕਿਉਂਕਿ ਜਿੱਥੇ ਆਪਾਂ ਟੂਰਨਾਮੈਂਟ ਕਰਾਉਣੇ ਆ, ਖੇਡਾਂ ਨਾਲ ਜੁੜਦੇ ਆ, ਉੱਥੇ ਇਹ ਜਿਹੜੇ ਸਮਾਜਿਕ ਕਾਰ ਕੰਮ ਨੇ ਨਾ, ਇਹ ਸਭ ਤੋਂ ਵੱਡਾ ਉਪਰਾਲਾ। ਇਹ ਮੈਨੂੰ ਲੱਗਦਾ ਵੀ ਆਪਦੇ ਘਰੇ ਆਪਾਂ ਨੂੰ ਭੈਣ ਦਾ ਵਿਆਹ ਕਰਨਾ ਔਖਾ ਹੋ ਜਾਂਦਾ, ਤੁਸੀਂ ਤਾਂ ਫੇਰ ਇੰਨੇ ਵਧੀਆ ਤਰੀਕੇ ਨਾਲ ਕੱਲਾ ਕੱਲਾ ਸਮਾਨ ਬੰਦ ਕਰ ਸਕਦੇ ਨੇ ਓਨਾ ਹੀ ਇਹ, ਕਿਉਂਕਿ ਲਾਸਟ ਟਾਈਮ ਵੀ ਦੇਖਿਆ ਸੀ ਮੈਂ, ਅੱਜ ਤਾਂ ਮੈਨੂੰ ਲੱਗਦਾ ਪਿਛਲੀ ਵਾਰ ਨਾਲੋਂ ਡੇਢ ਗੁਣਾ ਵੱਧ ਇਕੱਠ ਆ ਤੁਹਾਡੇ ਕੋਲ। ਤੇ ਜਿਹੜਾ ਤੁਸੀਂ ਸਾਂਭਦੇ ਹੋ ਕੱਲੇ ਕੱਲੇ ਬੰਦੇ ਨੂੰ, ਪਹਿਲਾਂ ਆਉਣ ਸਾਰ ਤੁਸੀਂ ਰਿਸੀਵ ਕਰਦੇ ਹੋ, ਜਿਹੜਾ ਤੁਹਾਡਾ ਸਿਸਟਮ ਬਣਿਆ ਹੋਇਆ, ਤੇ ਸਾਹਮਣੇ ਤੁਸੀਂ ਦਿਖਾਉਣੇ ਹੋ ਵੀ ਸਮਾਨ ਕਿਵੇਂ ਅਸੀਂ ਸਾਡੀਆਂ ਭੈਣਾਂ ਨੂੰ ਦਿੰਨੇ ਆ, ਤੇ ਫੇਰ ਆ ਕੇ ਚਾਹ ਪਾਣੀ ਦਾ, ਇਹਦੇ ਲਈ ਮੈਂ ਧੰਨਵਾਦ ਕਰਦਾ, ਕਿਉਂਕਿ ਇੰਨੇ ਵਧੀਆ ਤਰੀਕੇ ਨਾਲ ਤੁਸੀਂ ਜਿਹੜਾ ਇਹ ਕਾਰਜ ਨੂੰ ਸਫਲ ਕਰਦੇ ਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਇਹ।
ਦੋਨੋਂ ਜਾਣੇ ਪੈ ਗਏ ਮੇਰੇ ਕਾਰਡ ਸਾਰੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਅੱਗੇ ਹੋ ਕੇ, ਮੇਰੇ ਕੋਈ ਰਹਿ ਨਾ ਜਾਵੇ ਪਿੱਛੇ। ਸਾਰਿਆਂ ਨੂੰ ਬੇਨਤੀ ਹੈ ਵੀ ਅੱਗੇ ਹੋ ਕੇ ਆਪਾਂ ਇੱਕ ਫੋਟੋ ਕਰਾ ਲਈਏ। ਵੀ ਜ਼ਰੂਰ ਦੋ ਸ਼ਬਦ ਸੰਗਤਾਂ ਦੇ ਰੂਬਰੂ ਬਾਈ ਬਬਲੀ ਧਾਲੀਵਾਲ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਮਾਤਾ ਗੁਜਰੀ ਸਪੋਰਟਸ ਕਲੱਬ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਬਾਈਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ, ਪੰਜ ਭੈਣਾਂ ਦੇ ਵਿਆਹ, ਬਹੁਤ ਵਧੀਆ ਉਪਰਾਲਾ। ਤੇ ਮੈਂ ਬਾਈ, ਮੇਰਾ YouTube channel ਹੈ ਬਬਲੀ ਧਾਲੀਵਾਲ, ਉਹਦੇ ਉੱਤੇ ਬਹੁਤ ਹੀ ਸਮਾਜਿਕ ਵੀਡੀਓ ਮੇਰੀਆਂ ਆਈਆਂ ਹੋਈਆਂ ਨੇ ਤੇ ਹੁਣੀ ਮੇਰਾ ਨਵਾਂ ਗੀਤ ਆਇਆ ਸਰਟੀਫਾਈਡ ਅਮਲੀ, ਉਹ ਵੀ ਜਾ ਕੇ ਜ਼ਰੂਰ ਸੁਣਿਓ। ਮੈਂ ਤਾਂ ਖੁਸ਼ੀ ਦਾ ਮੌਕਾ ਹੈ ਤੇ ਮੈਂ ਧੀਆਂ ਵਾਸਤੇ, ਭੈਣਾਂ ਵਾਸਤੇ ਦੋ ਲਾਈਨਾਂ ਸੁਣਾਉਂਗਾ। ਜੇ ਵਧੀਆ ਲੱਗੀਆਂ ਤਾਂ ਜ਼ਰੂਰ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਿਓ। ਕਿ ਸਾਡਾ ਵੀ ਜੀ ਕਰਦਾ ਮੜੀਏ ਵੱਜਣ ਬਾਬਲ ਬੂਹੇ ਸੇਰੇ, ਕਿ ਆਵਣ ਖੁਸਰੇ ਲੈਣ ਵਧਾਈਆਂ, ਹੋ ਅਮੜੀਏ ਬੂਹੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਜੱਗ ਚੰਦਰਾ ਕੌਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ ਮਗਰੋਂ ਕੋਈ ਹੋਣ ਦਿੰਦਾ ਨੀ। ਧੰਨਵਾਦ ਜੀ।
ਮਾਤਾ ਗੁਜਰੀ ਸਪੋਰਟਸ ਕਲੱਬ ਦਾ ਬਾਈ ਬਿੱਲੇ ਦਾ, ਜਿਨ੍ਹਾਂ ਨੇ ਵੀ ਅੱਜ ਪੰਜ ਧੀਆਂ ਦਾ ਕੰਨਿਆਦਾਨ ਕਰਕੇ ਇੱਕ ਬਹੁਤ ਵੱਡਾ ਉਸ ਪ੍ਰਮਾਤਮਾ ਦੀ, ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਸਾਰੇ ਪਿੰਡ ਨੇ, ਸਹਿਯੋਗੀ ਸੱਜਣਾ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਉਹ ਸੱਚੇ ਪਾਤਸ਼ਾਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਇਸ ਧੀਆਂ ਨੂੰ ਦਿੱਤਾ ਹੋਇਆ ਦਾਨ ਹਰ ਇੱਕ ਦਾ ਉਸ ਦਰਗਾਹ ਦੇ ਵਿੱਚ ਮਨਜ਼ੂਰ ਹੁੰਦਾ ਹੈ। ਸੋ ਇਸ ਕਲੱਬ ਤੋਂ, ਮਾਤਾ ਗੁਜਰੀ ਕਲੱਬ ਤੋਂ ਪੰਜਾਬ ਦੇ ਅੰਦਰ ਮੈਂ ਇੱਕ ਸਾਰੀਆਂ ਪੰਜਾਬ ਦੀਆਂ ਧੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਤੋਂ ਵੱਡੀ ਪਹਿਲੇ ਨੰਬਰ ਤੇ ਆਪਣੇ ਪੰਜਾਬ ਦੀ ਪੱਗ ਹੁੰਦੀ ਹੈ। ਆਪਾਂ ਪੰਜਾਬੀ ਹੁੰਦੇ ਹਾਂ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ। ਉਹ ਆਪਾਂ ਦੇਖ ਰਹੇ ਹਾਂ ਕਿ ਪਿੰਡ ਘੋੜੇਨਬ ਤੋਂ ਕੰਨਿਆਦਾਨ ਦੀ ਸ਼ੁਰੂਆਤ ਹੋ ਕੇ U K, U S A, N R I, world level ਤੇ ਇਸ ਪਿੰਡ ਦਾ ਨਾਮ ਰੌਸ਼ਨ ਹੋਇਆ ਕਿ ਧੀਆਂ ਦਾ ਕੰਨਿਆਦਾਨ ਜਿਸ ਤਰ੍ਹਾਂ ਪਹਿਲਾਂ ਬਾਈ ਭਾਨਾ ਸਿੱਧੂ ਕਹਿ ਕੇ ਗਿਆ, ਨਵਜੋਤ ਕੌਰ ਲੰਬੀ ਕਹਿ ਕੇ ਆਈ ਹੈ ਕਿ ਇਸ ਪਿੰਡ ਦਾ ਨਾਮ ਪੂਰੇ ਵਰਲਡ ਦੇ ਵਿੱਚ ਇੱਕ ਸੇਧ ਆ ਆਉਣ ਵਾਲੇ ਨੌਜਵਾਨਾਂ ਨੂੰ ਕਿ ਆਪਾਂ ਵੀ ਯਾਰ ਆਪਣੇ ਪਿੰਡ ਦੇ ਵਿੱਚ ਕੁਝ ਵਧੀਆ ਕਰੀਏ। ਸੋ ਧੀਆਂ ਨੂੰ ਕੱਲ ਮੈਂ ਇੱਕ ਵੀਡੀਓ ਦੇਖੀ ਸੀ, ਥਾਰ ਗੱਡੀ ਦਿੱਤੀ ਸੀ ਕਿਸੇ ਪਿਓ ਧੀਆਂ ਨੇ, ਪੰਜ ਧੀਆਂ ਦੀਆਂ। ਉਹ ਪਿਓ ਦੀ ਇੰਟਰਵਿਊ ਚੱਲ ਰਹੀ ਸੀ ਕਿਸੇ YouTube channel ਤੇ। ਉਸ ਥਾਰ ਗੱਡੀ ਦੇ ਉੱਪਰ ਲਿਖਿਆ ਹੋਇਆ ਸੀ ਧੀਆਂ ਦਾ ਗਿਫਟ, ਧੀਆਂ ਵੱਲੋਂ ਗਿਫਟ। ਉਹ ਪਿਓ ਕਹਿੰਦਾ ਜਿੱਦੇ ਮੇਰੇ ਪਹਿਲੀ ਧੀ ਹੋਈ, ਰਿਸ਼ਤੇਦਾਰ ਕਹਿਣ ਲੱਗੇ, ਦੂਜੀ ਧੀ ਹੋਈ, ਤੀਜੀ ਹੋਈ, ਅੱਗੇ ਤੇ ਪੱਥਰ ਜੰਮਣ ਲੱਗੇ, ਪੱਥਰ ਆ ਗਏ। ਅੱਜ ਕਹਿੰਦਾ ਮੇਰੀਆਂ ਪੰਜੇ ਧੀਆਂ ਆਸਟ੍ਰੇਲੀਆ ਦੇ ਵਿੱਚ ਸੈੱਟ ਨੇ। ਉਸ ਧੀਆਂ ਨੇ ਆਪਣੇ ਬਾਪ ਦਾ, ਆਪਣੇ ਪਿੰਡ ਦਾ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਕੇ ਆਪਣੇ ਪਿਓ ਨੂੰ ਥਾਰ ਗੱਡੀ ਦਿੱਤੀ। ਉਹਦੇ ਮਗਰ ਗੱਡੀ ਦੇ ਲਿਖਿਆ ਹੋਇਆ ਸੀ, ਮੈਂ ਦੇਖ ਰਿਹਾ ਸੀ YouTube channel ਤੇ, ਧੀਆਂ ਦਾ ਗਿਫਟ, ਧੀਆਂ ਵੱਲੋਂ ਗਿਫਟ। ਆਪਾਂ ਕਹਿ ਦਿੰਦੇ।
ਲਓ ਜੀ, ਹੁਣ ਰੋਟੀ ਲੱਗੀ ਆ। ਬਾਈਆਂ ਨੇ ਪ੍ਰੋਗਰਾਮ ਬਹੁਤ ਵਧੀਆ ਸਾਰਾ ਕਰਿਆ ਉਹਨੇ, ਕੋਈ ਐ ਨਹੀਂ ਕਿਹਾ ਵੀ ਇੱਕ ਕਰਤਾ ਕਰਿਆ ਤਾਂ ਦਿਲੋਂ ਕਰਿਆ ਗਿਆ ਪ੍ਰੋਗਰਾਮ। ਦੇਖੋ ਬਾਈ, ਸਾਫ ਸੁਥਰੀ ਪੂਰੀ ਵਧੀਆ ਰੋਟੀ ਬਣਾਈ ਆ ਬਾਈ ਨੇ, ਚਾਹ ਪੂਰਾ ਵਧੀਆ ਅਰੇਂਜਮੈਂਟ ਸੀ ਬਾਈਆਂ ਦਾ। ਬਹੁਤ ਬਹੁਤ ਇਹਨਾਂ ਨੂੰ ਵਧਾਈ, ਦੀਪੀ ਹੋਰਾਂ ਤੇ ਬਿੱਲੇ ਹੋਰਾਂ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ। ਲਓ ਜੀ, ਰੋਟੀ ਅਸੀਂ ਵੀ ਖਾਧੀ ਆ, ਅਸੀਂ ਵੀ ਰੋਟੀ ਖਾ ਰਹੇ ਹਾਂ ਤੇ ਨਾਲ ਮਿੱਠੇ ਚ ਮਿੱਠੇ ਚ ਗੁਲਾਬ ਜਾਮੁਨ। ਠੀਕ ਆ, ਆਓ ਗੁਲਾਬ ਜਾਮੁਨ।
ਗਰਮ ਗੁਲਾਬ ਜਾਮੁਨ।
ਹਾਂ, ਇਹ ਹੌਟ ਗੁਲਾਬ ਜਾਮੁਨ।
ਬਹੁਤ ਤਗੜਾ ਪ੍ਰੋਗਰਾਮ ਆ ਬਾਈ।
ਬਹੁਤ ਵਧੀਆ ਪ੍ਰੋਗਰਾਮ ਸੀ ਭਾਈ। ਹਾਂ ਹਾਂ, ਦੀਪੀ, ਬਹੁਤ ਬਹੁਤ ਧੰਨਵਾਦ ਯਾਰ, ਬਹੁਤ ਬਹੁਤ ਵਧੀਆ ਪ੍ਰੋਗਰਾਮ ਸੀ ਤੁਹਾਡਾ ਬਾਈ।
ਬਾਈ ਨੂੰ
ਤੇ ਪ੍ਰਮਾਤਮਾ ਅਸੀਂ ਕਹਿੰਦਾ ਵੀ ਉਹ ਹੋਰ ਵੀ ਵਧੀਆ ਕੰਮ ਅੱਗੇ ਤੋਂ ਵੱਧ ਕੁੜੀਆਂ ਦਾ ਕਰੋ।
ਭਾਈਆਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੁਣ।
ਹਾਂ, ਠੀਕ ਆ ਬਾਈ, ਓਕੇ। ਲਓ ਜੀ, ਗੱਡੀ 'ਚ ਬਹਿ ਗਏ, ਹੁਣ ਚੱਲਿਆ ਚੱਲੀਏ ਬਾਈ ਚਾਂਚਲ ਜੀ।
ਚਲੋ ਜੀ।
ਕਿਵੇਂ ਲੱਗਿਆ ਬਾਈਆਂ ਦਾ ਪ੍ਰੋਗਰਾਮ ਤੁਹਾਨੂੰ?
ਪ੍ਰੋਗਰਾਮ ਬਹੁਤ ਸੋਹਣਾ ਸੀ ਬਾਈ ਜੀ।
ਤੇ ਇੱਕ ਜ਼ਰੂਰਤਮੰਦ ਕੁੜੀਆਂ ਨੂੰ ਕਰਨਾ, ਜ਼ਰੂਰਤਮੰਦ ਕੁੜੀਆਂ ਦਾ ਕਰਨਾ ਚਾਹੀਦਾ ਪ੍ਰੋਗਰਾਮ ਹੈ।
ਬਹੁਤ ਬਹੁਤ ਸੋਹਣਾ। ਬਾਕੀ ਬਾਈ ਭਾਨੇ ਸਿੱਧੂ ਨੇ, ਨਵਜੋਤ ਕੌਰ ਲੰਬੀ ਨੇ, ਦਲਵੀਰ ਗੋਲਡੀ ਨੇ ਤੇ ਬਾਕੀ ਕਾਫੀ ਮੋਹਤਬਰ ਸੱਜਣ ਆਏ ਸੀਗੇ।
ਹਾਂ ਹੂੰ ਹਾਂ ਹਾਂ ਮੁੜਨਾ ਆਪਾਂ ਬਾਈ ਘਰ ਰਹਿ ਗਿਆ ਹੁਣ।
ਬਹੁਤ ਵਧੀਆ ਮੰਨ ਲਓ ਸਹਿਯੋਗ।
ਤੇ ਇੱਕ ਉਹ ਆ ਪ੍ਰੋਗਰਾਮ ਵਧੀਆ ਬਾਈ, ਜਿਹੜਾ ਪ- ਇਹਨਾਂ ਨੇ ਸਮਾਨ ਦਿੱਤਾ ਬਹੁਤ ਵਧੀਆ ਦਿੱਤਾ ਹੈਗਾ, ਬਿਲ ਕੁਆਲਿਟੀ ਓਕੇ ਸੀ। ਹੈ ਬਾਬਲੀ, ਬਾਈਆਂ ਦੀ ਮਹਾ ਬਿਲ ਕੁਆਲਿਟੀ ਓਕੇ ਸੀਗੀ। ਹਾਂ, ਜਿਹੜਾ ਕੁੜੀਆਂ ਨੂੰ ਸਨਮਾਨ ਦਿੱਤਾ, ਸਮਾਨ ਤੂੰ ਸਨਮਾਨ ਦਿਖਾਈ ਜਾਂਦਾ ਆਪਣੇ।
ਇਹਨੇ ਕਿਹਾ, ਕਹਿੰਦਾ ਸਨਮਾਨ ਦਿੱਤਾ।
ਮੈਂ ਸ- ਸਮਾਨ ਕਹਿੰਦਾ ਜੋ ਸਨਮਾਨ ਨਿਕਲਿਆ, ਸਨਮਾਨ ਦਿਖਾਈ ਜਾਂਦੇ ਜਿਹੜੇ ਸਾਨੂੰ ਦਿੱਤੇ ਉਹਨਾਂ ਨੇ, ਸਮਾਨ ਦੀ ਗੱਲ ਕਰਦਾ।
ਇੱਕ ਨਾ ਮੈਂ ਸੁਣਦਾ ਹੁੰਦਾ ਸੀ ਮਾਤਾ ਹੋਰਿਆਂ ਤੋਂ, ਕੱਪੜੇ ਸਿਉਣ ਵਾਲੀ ਮਸ਼ੀਨ ਹੁੰਦੀ ਸੀ, ਉਹਦਾ ਨਾਂ ਸੀ ਗੁਲਾਬ ਮਸ਼ੀਨ, ਮਸ਼ਹੂਰ। ਉਹ ਮਸ਼ੀਨਾਂ ਦਿੱਤੀਆਂ ਨੇ, ਕੋਈ ਦੇਸੀ ਨਹੀਂ ਦਿੱਤੀਆਂ, ਗੁਲਾਬ ਮਸ਼ੀਨ ਦਿੱਤੀ ਆ ਬਾਈ, ਵਧੀਆ।
ਸਮਾਨ ਬਹੁਤ ਵਧੀਆ ਬਾਈ।
ਹਾਂ, ਬਹੁਤ ਵਧੀਆ ਸਾਰਾ ਦਿੱਤਾ ਜਿੰਨਾ ਚਾਹੀਦਾ ਹੁੰਦਾ ਘਰ 'ਚ। ਚਲੋ ਠੀਕ ਆ ਜੀ। ਇੱਕ ਤੁਹਾਨੂੰ ਨਵੀਂ ਗੱਲ ਦੱਸਦੇ ਆ, ਮੈਂ ਬਲੌਗਰ, ਆਹ ਬੰਦਾ ਬੁਲਾਰਾ, ਇੱਥੇ ਜਾ ਕੇ ਬੁਲਾਰਾ, ਤੇ ਆਹ ਬੰਦਾ ਇੱਧਰ ਜਾ ਕੇ ਆਹ ਗਾਇਕ, ਇਹ ਫੋਟੋ ਖਿੱਚਣ ਵਾਲਾ।
ਅੱਛਾ,
ਠੀਕ ਆ, ਹੋ ਗਿਆ ਪੂਰਾ ਸੈੱਟ ਕੰਮ ਹੈ ਬਾਬਲੀ? ਹਾਂ।
ਸਪਲਾ।